ਸਰਕਾਰ ਜਿਹੜੀ ਆ ਉਹ ਇਕੱਲੇ ਕਿਸਾਨਾਂ ਨੂੰ ਮਾਰਨ ਵਾਸਤੇ ਨਹੀਂ ਆ। ਕਿਸਾਨ ਜਿਹੜੇ ਆ ਉਹ ਤੇ ਜਿਹੜੇ ਮਾਰ ਨਹੀਂ ਰਹੀ ਆ, ਉਹਦੇ ਨਾਲ ਨਾਲ ਬਿਜਲੀ ਮੁਲਾਜ਼ਮ ਤੇ ਆਪਣੇ ਦੂਜੀਆਂ ਯੂਨੀਅਨਾਂ, ਮਜ਼ਦੂਰ ਯੂਨੀਅਨ, ਸਾਰੀਆਂ ਯੂਨੀਅਨਾਂ ਨੂੰ ਜਿਹੜੀ ਇਹ ਸਰਕਾਰ ਮਾਰਨ ਤੇ ਚੱਲੀ ਆ। ਇਹਦੇ ਸੰਬੰਧ ਵਿੱਚ ਜਿਹੜੀ ਅੱਜ 12 ਤਰੀਕ ਦੀ ਬੰਦ ਦੀ ਕਾਲ ਆ, ਉਹਦੇ ਵਿੱਚ ਸਾਰਿਆਂ ਨੇ ਜਿਹੜਾ ਵਾ ਅੱਜ ਸਮਰਥਨ ਦਿੱਤਾ ਵਾ। ਇਹ ਸਮਰਥਨ ਦੇ ਵਿੱਚ ਜਿਹੜੀ ਆ ਸੰਯੁਕਤ ਮੋਰਚੇ ਵੱਲੋਂ ਸਾਰੇ ਅੱਜ ਹਾਜ਼ਰ ਹੋਏ ਆ। ਦੇਖੋ, ਸਰਕਾਰ ਦੀ ਤੁਸੀਂ ਵੱਡੀ ਨਲਾਇਕੀ ਸੋਚੋ ਵੀ ਸਰਕਾਰ ਨੇ ਜਿਹੜੇ ਆਪਣੇ ਆ ਗਿਆ ਬਿਜਲੀ ਸੋਧ ਜਿਹੜਾ ਇਹਨਾਂ ਨੇ 2025 ਬਿੱਲ ਲੈ ਕੇ ਆਂਦਾ, ਉਹਦੇ ਵਿੱਚ ਸਾਰੇ ਬਿਜਲੀ ਮੁਲਾਜ਼ਮ ਵੀ ਔਖੇ ਆ ਵੀ ਉਹਨਾਂ ਨੂੰ ਵੀ ਇਹ ਬਾਹਰ ਦਾ ਰਸਤਾ ਵਿਖਾਉਣਾ ਚਾਹੁੰਦੇ ਆ। ਜਿੰਨੀਆਂ ਬਿਜਲੀ ਦੇ ਜਿਹੜੀਆਂ ਸੰਬੰਧੀ ਜਿੱਥੇ ਪਾਵਰ ਲੱਗੇ ਆ, ਉਹ ਜਗ੍ਹਾ ਸਾਰੀਆਂ ਸਰਕਾਰ ਵੇਚਣਾ ਚਾਹੁੰਦੀ ਹੈ, ਸਾਰਾ ਕੁਛ ਹੀ ਪ੍ਰਾਈਵੇਟ ਕਰਨਾ ਚਾਹੁੰਦੀ। ਉਹ ਬਿਲਕੁਲ ਉਹਦਾ ਸਰਕਾਰ, ਮੁਲਾਜ਼ਮ ਵੀ ਵਿਰੋਧ ਕਰਦੇ ਆ ਤੇ ਕਿਸਾਨਾਂ ਵੱਲੋਂ ਵੱਡਾ ਵਿਰੋਧ ਆ ਵੀ ਅਸੀਂ ਕਦੀ ਵੀ ਇਹ ਲਾਗੂ ਨਹੀਂ ਹੋਣ ਦੇਣ ਦੇਵਾਂਗੇ। ਜੇ ਕਿ ਕਿਉਂ ਵੀ ਜਦੋਂ ਇਹ ਬਿਜਲੀ ਸੋਧ ਬਿੱਲ 2025 ਲਾਗੂ ਹੁੰਦਾ ਤੇ ਸਮਝ ਲਓ ਇਕੱਲਾ ਇਹ 'ਚ ਕਿਸਾਨ ਨਹੀਂ ਮਰਦਾ, ਪੂਰਾ ਭਾਵੇਂ ਉਹ ਦੁਕਾਨਦਾਰ ਆ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਕੋਈ ਵੀ ਆ ਘਰ 'ਚ, ਇਹ ਸਾਰੇ ਮਰਨਗੇ, ਕਿਉਂਕਿ ਇਹਨਾਂ ਦੇ ਨਾਲ ਜਿਹੜੇ ਪ੍ਰੀਪੇਡ ਜਿਹੜੇ ਮੀਟਰ ਲੱਗਣੇ ਆ, ਉਹਨਾਂ 'ਚ ਮੋਬਾਈਲ ਵਾਲਾ ਸਿਸਟਮ ਆ ਜਾਣਾ। ਮੋਬਾਈਲ ਵਾਲਾ ਸਿਸਟਮ ਤੁਸੀਂ ਜਿੰਨੇ ਪੈਸੇ ਪਾਓਗੇ ਓਨਾ ਹੀ ਚਲਾਓਗੇ। ਇਹਦੇ ਸੰਬੰਧ ਵਿੱਚ ਅੱਜ ਜਿਹੜੀਆਂ ਟਰੇਡ ਯੂਨੀਅਨ, ਮਜ਼ਦੂਰ ਯੂਨੀਅਨ ਆ, ਉਹਨਾਂ ਵੱਲੋਂ ਅੱਜ 12 ਤਰੀਕ ਦਾ ਬੰਦ ਦਾ ਸੱਦਾ ਵਾ ਤੇ ਸੰਯੁਕਤ ਮੋਰਚੇ ਵੱਲੋਂ ਅਸੀਂ ਉਹਨਾਂ ਦਾ ਜਿਹੜਾ ਵਾ ਸਮਰਥਨ ਕਰਦੇ ਹਾਂ। ਦੇਖੋ, ਜਿਹੜਾ ਫ੍ਰੀ ਟ੍ਰੇਡ ਜਿਹੜਾ ਅਮਰੀਕਾ ਨਾਲ ਭਾਰਤ ਸਰਕਾਰ ਨੇ ਜਿਹੜਾ ਸਮਝੌਤਾ ਕੀਤਾ, ਬਿਲਕੁਲ ਹੀ ਜਿਹੜਾ ਉਹ ਸਮਝ ਲਓ ਵੀ ਹੁਣ ਜਿਹੜੀ ਭਾਰਤ ਸਰਕਾਰ ਉਹ ਗੋਡੇ ਟੇਕ ਗਈ ਤੇ ਉਹਦੇ ਨਾਲ ਕਿਸਾਨ ਤੇ ਜਿਹੜਾ ਡੇਅਰੀ ਫਾਰਮ, ਭਾਵੇਂ ਉਹ ਕਿਸਾਨੀ ਕਰਦਾ ਭਾਵੇਂ ਖੇਤੀ ਕਰਦਾ, ਜੇ ਉਹ ਵਿੱਚ ਲੈ ਆਉਂਦੇ ਆ, ਜਿਹਦਾ ਕਿ ਮੁੱਕਰੇ ਆ, ਉਹਨੂੰ ਸਾਹਮਣੇ ਨਹੀਂ ਲੈ ਕੇ ਆਏ ਵੀ ਅਸੀਂ, ਉਹਨਾਂ ਨੇ ਕਿਹਾ ਵੀ ਅਸੀਂ ਉਹ, ਪਰ ਜਿਹੜੇ ਜਿਹੜੇ ਵੀ ਚੀਜ਼ ਤੇ ਵਪਾਰ ਕਰਨਗੇ ਉਹ ਸਮਝ ਲਾ ਸਾਰਾ ਜਿਹੜਾ ਭਾਰਤ ਨੂੰ ਤਬਾਹ ਕਰਨ ਵਾਲੀ ਗੱਲ ਆ, ਕਿਉਂਕਿ ਅਸੀਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਜਿਹੜੇ ਅਮਰੀਕਾ ਦੇ ਵਿੱਚ ਖੇਤੀ ਕਰਦੇ ਆ ਨਾ, ਉਹਨਾਂ ਦੀ ਰੀਸ ਅਸੀਂ ਨਹੀਂ ਕਰ ਸਕਦੇ। ਉੱਥੇ ਮਿਲੀਅਨ ਡਾਲਰਾਂ ਦੇ ਹਿਸਾਬ ਨਾਲ ਸਬਸਿਡੀ ਆ, ਇੱਥੇ ਤੇ ਵੱਡੇ 2-2 ਹਜ਼ਾਰ, 3-3 ਹਜ਼ਾਰ ਕਿੱਲਿਆਂ ਦੇ ਉੱਥੇ ਫਾਰਮ ਆ ਤੇ ਸਾਡੇ ਇੱਥੇ ਹੈਗੇ ਆ 2.5 ਕਿੱਲੇ ਦੇ ਮਾਲਕ।
ਹੱਦ 2.5 ਤੇ ਜਾਂ ਕੋਈ 5 ਕਿੱਲਿਆਂ ਦਾ, ਉਹਨਾਂ ਨੂੰ ਉਹ ਸਬਸਿਡੀਆਂ ਕੋਈ ਹੈ ਨਹੀਂ। ਸੈਂਟਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ, ਕੋਈ ਸਬਸਿਡੀ ਨਹੀਂ। ਇਹ ਜਿਹੜਾ ਫ੍ਰੀ ਟ੍ਰੇਡ ਇਹਨਾਂ ਨੇ ਕੀਤਾ ਵਾ ਉਹਨਾਂ ਦੇ ਨਾਲ, ਇਹ ਬਿਲਕੁਲ ਗਲਤ ਆ, ਇਹ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਖੇਤੀ ਨੂੰ ਉਹ ਚੋਂ ਬਾਹਰ ਰੱਖਣਾ ਚਾਹੀਦਾ, ਨਹੀਂ ਤੇ ਸਰਕਾਰ ਦਾ ਬਹੁਤ ਵੱਡਾ ਵਿਰੋਧ ਹੋਊਗਾ। ਇਹ ਟਰੰਪ ਦੇ ਅੱਗੇ ਇਹਨਾਂ ਨੇ ਗੋਡੇ ਟੇਕਤੇ ਆ, ਪਰ ਇਦਾਂ ਨਹੀਂ ਟੇਕਣੇ ਚਾਹੀਦੇ ਗੋਡੇ ਕਿਸੇ ਨਾਲ। ਕੋਈ ਵੀ ਗੱਲ ਹੈਗੀ ਆ, ਜੇ ਇੱਕ ਤੇ ਮੈਨੂੰ ਸੁਣਨ ਚ ਆਈ ਹੈ ਵੀ ਇਹਨਾਂ ਦੀਆਂ ਕੋਈ ਫਾਈਲਾਂ ਫੂਲਾਂ ਦਾ ਰੌਲਾ, ਇਹ ਕਰਕੇ ਗੋਡੇ ਟੇਕੀ ਜਾਂਦੇ ਆ, ਪਰ ਉਹਦੇ ਨਾਲ ਦੁਨੀਆ ਨਾ ਮਾਰੋ। ਦੁਨੀਆ ਮਾਰਨ ਵਾਲਾ ਜਿਹੜਾ ਕੰਮ ਗਲਤ ਆ।
ਨਾਤੇ ਹੋਣ ਕਾਰਨ ਮੈਂ ਇਹ ਕਹਿੰਦਾ ਵੀ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ। ਜਿਹੜੀਆਂ ਡੇਅਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ, ਡੇਅਰੀ ਪਾਈ ਆ, ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ, ਜੇ ਹੋਰ ਉੱਥੋਂ ਫਸਲਾਂ ਆ ਗਈਆਂ, ਚਾਹੇ ਡੇਅਰੀ ਦੇ ਦੁੱਧ ਆ ਗਿਆ, ਕੋਈ ਪ੍ਰੋਜੈਕਟ ਆ ਗਿਆ, ਉਹ ਸਾਰੇ ਹੀ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ, ਸਾਰੇ ਵਾਸਤੇ ਹੀ ਉਹ ਬਹੁਤ ਘਾਤਕ ਹੈ, ਬਹੁਤ ਜ਼ਿਆਦਾ ਨੁਕਸਾਨ ਹੈ। ਬੇਰੁਜ਼ਗਾਰੀ ਇੱਥੇ ਹੋ ਜਾਣੀ ਹੈ। ਉੱਥੇ ਤੇ ਸਬਸਿਡੀਆਂ ਜਿਹੜੀਆਂ ਨੇ, ਬਹੁਤ ਬਹੁਤ ਜ਼ਿਆਦਾ ਸਬਸਿਡੀਆਂ ਨੇ ਤੇ 3-3 ਹਜ਼ਾਰ ਕਿੱਲਾ ਉਹ ਕਿਸਾਨ ਜਿਹੜੇ ਵੱਡੇ ਨੇ, ਇੰਨੇ ਨੇ ਲੰਬੀ ਉਹਨੇ ਕਿਸਾਨੀ ਹੈ। ਇੱਥੇ ਤੇ 2.5, 3-3 ਕਿੱਲੇ, ਕੋਈ 4 ਕਿੱਲੇ ਵੱਧ ਤੋਂ ਵੱਧ, ਅਵਲ ਤੇ 2 ਕਿੱਲੇ ਹੀ, ਇੱਥੇ 2, 3, 4 ਕਿੱਲੇ ਦੇ ਵਿੱਚ ਬਸ ਇਹ ਨਹੀਂ ਕਿਤੇ ਖੇਤੀ ਹੈ ਕਿਸੇ ਦੀ। ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ, ਇੱਥੇ ਕੀ ਕਰਨਗੇ ਵਿਚਾਰੇ ਉਹ? ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਾਟਕ ਹੈ। ਜਿਹੜਾ ਆ ਬਿਜਲੀ ਸੋਧ ਬਿੱਲ ਲਿਆਉਂਦੇ ਨੇ, ਇਹ ਜਿਹਦੇ ਕੋਲ ਪੈਸੇ ਨਾ ਹੋਏ, ਜਦੋਂ ਮੋਬਾਈਲ 'ਚ ਪੈਸੇ ਨਾ ਆਏ, ਉਹ ਬੱਤੀ ਦੇ ਹਨੇਰਾ ਬੈਠਾ ਰਹੇਗਾ। ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ, ਇਹ ਨਹੀਂ ਲੱਗਣੇ ਚਾਹੀਦੇ। ਉਹ ਜਿਹੜਾ ਬਿਜਲੀ ਸੋਧ ਬਿੱਲ ਹੈ, ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ, ਉਹ ਵੀ ਕਿਸਾਨਾਂ ਦੇ, ਹਰ ਮਜ਼ਹਬ ਦੇ, ਹਰ ਬੰਦੇ ਦੇ, ਹਰ ਵਰਗ ਦੇ ਜਿਹੜਾ ਉਹ ਨੁਕਸਾਨ ਹੈ। ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦਾ ਜਿਹੜਾ ਸਾਡਾ ਅੱਜ ਇੱਥੇ ਬਹਿਣ ਦਾ ਮਕਸਦ ਆ, ਉਹ ਵੀ ਸਾਰਿਆਂ ਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ। ਇਹ ਸਰਕਾਰਾਂ ਜਿਹੜੀਆਂ ਨੇ, ਸਾਰਿਆਂ ਨੂੰ, ਦੁਨੀਆ ਨੂੰ ਦਬਾਉਣਾ ਚਾਹੁੰਦੀ ਹੈ, ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਹੈ। ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਡਾਇਰੈਕਟ, ਉਹ ਬਹੁਤ ਗਲਤ ਹੈ। ਪੂਰੇ ਦੇਸ਼ ਤੇ ਘਾਟਾ ਪੈਣਾ, ਬੇਰੁਜ਼ਗਾਰ ਹੋਣੇ ਨੇ, ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਇਹਨਾਂ ਸਹਿਮਤੀ ਹੋਣ ਡਈ ਹੈ।